ਜ਼ਿੰਮੇਵਾਰ ਸੱਜਣਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਕੱਲੀ ਇਹ ਨਹੀਂ ਕਿ ਅੱਜ ਇੱਥੇ ਇਕੱਤਰਤਾ ਕਰ ਲਈ ਇਕੱਠੇ ਹੋ ਕੇ, ਇੱਕੋ ਗੱਡੀ 'ਚ ਬਹਿ ਕੇ ਹੁਣ ਕੱਲੇ ਕੱਲੇ ਜਿੰਨੇ ਵੀ ਤਰਸਿੱਕੇ ਦੇ ਪਿੰਡ ਹੈ, ਉਹ ਇਕੱਠੇ ਬਹਿ ਕੇ ਜਾਓ ਤੇ ਗੱਡੀ ਦੇ ਪਿੱਛੇ ਲਿਖਾ ਕੇ ਰੱਖਿਓ, "ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।" ਕਿ ਕੋਈ ਬਹੁਤ ਧੰਨਵਾਦ ਮੇਰਾ ਵੀ ਬਹੁਤ। ਬਸ, ਬਸ, ਧੰਨਵਾਦ ਭਰਾ, ਧੰਨਵਾਦ, thank you. ਬਹੁਤ ਸਤਿਕਾਰਯੋਗ ਆ ਜਿਹੜੇ ਅਹੁਦੇਦਾਰ ਸਾਹਿਬਾਨ ਆ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਹੈ, ਜੇ ਮੇਰੀ ਗੱਲ ਸਮਝ ਆ ਗਈ ਹੈ ਉਹਨਾਂ ਨੂੰ ਤੇ ਜੈਕਾਰੇ ਛੱਡ ਦਿਓ, ਉਹ 5, 7, 10 ਜਣਾਂ ਨੂੰ ਜਿਨ੍ਹਾਂ ਨੂੰ ਮੈਂ ਇਸ਼ਾਰਾ ਕੀਤਾ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਕਿਉਂਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਕੇਵਲ ਆਪਣੀ ਨਹੀਂ, ਇਹ ਲੜਾਈ ਆਪਾਂ ਪੰਜਾਬ ਦੇ ਹਰ ਉਸ ਕਿਸਾਨ ਵਾਸਤੇ, ਹਰ ਉਸ ਨੌਜਵਾਨ ਵਾਸਤੇ, ਹਰ ਉਸ ਦਲਿਤ ਭਰਾ ਵਾਸਤੇ, ਹਰ ਉਸ ਬੈਕਵਰਡ ਕਲਾਸ ਦੇ ਵੀਰ ਵਾਸਤੇ ਲੜਦੇ ਹਾਂ, ਜਿਨ੍ਹਾਂ ਦੇ ਨਾਲ ਬਹੁਤ ਵੱਡੀ ਠੱਗੀ, 420 ਧੋਖਾ congress ਪਾਰਟੀ ਨੇ ਅੱਜ ਤੋਂ 2.5 ਸਾਲ ਪਹਿਲਾਂ ਪੰਜਾਬ 'ਚ ਸਰਕਾਰ ਬਣਾ ਕੇ ਮਾਰੀ ਹੈ। ਮੇਰੇ ਵੀਰੋ, ਦੋ ਬੜੀਆਂ ਅਹਿਮ ਤੇ ਕੀਮਤੀ ਵੋਟਾਂ ਮੰਨੀਆਂ ਜਾਂਦੀਆਂ ਨੇ ਤੇ ਦੋ ਵੋਟਾਂ ਜਿਹੜੀ ਤੁਹਾਡੀ ਤਕਦੀਰ ਦਾ, ਤੁਹਾਡੇ ਆਉਣ ਵਾਲੇ ਸਮੇਂ ਦਾ ਬਹੁਤ ਵੱਡਾ ਫੈਸਲਾ ਕਰਦੀਆਂ ਨੇ। ਇੱਕ ਤਾਂ ਵੋਟ ਜਦੋਂ ਤੁਸੀਂ ਐਮਐਲਏ ਨੂੰ ਦਿੰਦੇ ਹੋ, ਜਿਹੜੀ ਸੂਬੇ ਦੀ ਸਰਕਾਰ ਬਣਾਉਂਦੀ ਹੈ, ਤੇ ਦੂਜੀ ਵੋਟ ਜਿਹੜੀ ਤੁਸੀਂ ਐਮਪੀ ਵਾਸਤੇ ਦਿੰਦੇ ਹੋ ਤੇ ਜਿਹੜੀ ਦੇਸ਼ ਦੀ ਸਰਕਾਰ ਬਣਾਉਂਦੀ ਹੈ। ਅੱਜ ਤੋਂ 2.5 ਸਾਲ ਪਹਿਲਾਂ ਮੈਨੂੰ ਇਸ ਗੱਲ ਦਾ ਕਹਿਣ 'ਚ ਮੈਂ ਗੁਰੇਜ਼ ਨਹੀਂ ਕਰਦਾ ਕਿ ਜੰਡਿਆਲਾ ਗੁਰੂ ਹਲਕਾ ਤੇ ਬਾਬਾ ਬਕਾਲਾ ਸਾਹਿਬ ਦਾ ਹਲਕਾ, ਇੱਥੇ ਵੱਡੇ ਪੱਧਰ ਤੇ ਤੁਸੀਂ ਹਮੇਸ਼ਾ ਸ਼੍ਰੋਮਣੀ akali dal ਤੇ ਮਿਹਰਬਾਨ ਰਹੇ ਹੋ। ਇਹ ਜ਼ਰੂਰ ਹੈ ਕਿ ਪਿਛਲੀ ਇਲੈਕਸ਼ਨਾਂ 'ਚ ਜਿਹੜੇ ਵਾਅਦੇ congress ਪਾਰਟੀ ਨੇ ਲੋਕਾਂ ਨਾਲ ਕੀਤੇ, ਕਿਤੇ ਨਾ ਕਿਤੇ ਉਹਨਾਂ ਵਾਅਦਿਆਂ ਦੇ ਅਸਰ ਕਰਕੇ ਇੱਥੇ ਲੋਕਾਂ ਨੇ congress ਨੂੰ ਵੋਟ ਦੇ ਦਿੱਤੀ। ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਆਖੀ, ਮੈਂ ਕਿਹਾ captain amrinder Singh ji, Punjab ਦੇ ਤੇ ਮਾਝੇ ਦੇ ਲੋਕ ਖਾਸ ਕਰ ਜਿੱਥੇ ਇੱਕ ਬਹਾਦਰ ਲੋਕ ਨੇ, ਉੱਥੇ ਇਹ ਲੋਕ ਜ਼ਬਾਨ ਤੇ ਵੀ ਬੜਾ ਵਿਸ਼ਵਾਸ ਕਰਦੇ ਆ, ਦਰਿਆ ਦੇ ਲੋਕ ਨੇ। ਤੇ ਮੈਂ ਕਹਿ ਸਕਦਾ ਸ਼ਾਇਦ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਕੋਈ ਮੁੱਖ ਮੰਤਰੀ ਹੋਇਆ ਹੋਣਾ ਜਿਹਨੇ ਘਰ ਘਰ ਫਾਰਮ ਭੇਜ ਕੇ ਲੋਕਾਂ ਕੋਲੋਂ ਫਾਰਮ ਭਰਾਏ ਕਿ ਆਪਣਾ ਕਰਜ਼ਾ ਦੱਸ ਦਿਓ, ਵੋਟ ਪੰਜੇ ਨੂੰ ਪਾ ਦਿਓ, ਤੇ ਤੁਹਾਡਾ ਲੋਕਾਂ ਨੇ ਐ ਸਮਝ ਲਿਆ ਕਿ ਸਾਡਾ ਕਿਤੇ ਉੱਥੇ ਵੋਟ ਪੰਜੇ ਨੂੰ ਪਈ ਨਹੀਂ, ਇੱਥੋਂ ਸਾਡਾ ਕਰਜ਼ਾ ਮਾਫ ਹੋਇਆ ਨਹੀਂ। ਕਈਆਂ ਨੂੰ ਭੁਲੇਖੇ ਪਾਤੇ ਨੌਕਰੀ ਦੇ ਕਿ ਘਰ ਘਰ ਫਾਰਮ ਭੇਜ ਕੇ ਫਾਰਮ ਭਰਾਏ ਗਏ, ਤੇ ਕਈਆਂ ਨੂੰ ਐ ਹੋ ਗਿਆ ਕਿ ਫਾਰਮ ਜਦੋਂ ਭਰਾਂਗੇ ਪੰਜੇ ਵਾਲਿਆਂ ਦੇ ਨਾਲ ਨਾਲ ਉੱਥੇ ਵੋਟ ਦਵਾਂਗੇ, ਨਾਲ ਨਾਲ ਸਾਡੇ ਘਰ 'ਚ ਇੱਕ ਇੱਕ ਨੌਕਰੀ ਲੱਗਦੀ ਜਾਊ। ਕਹਿਣ ਦਾ ਭਾਵ ਕਿ ਹਰ ਤਰੀਕੇ ਦੇ ਨਾਲ ਝੂਠ, 420 ਧੋਖਾ ਕਰਕੇ ਵੋਟਾਂ ਲੈ ਲਈਆਂ ਗਈਆਂ। ਭਰਾਵੋ, 2.5 ਸਾਲ ਦਾ ਜੇ ਹਿਸਾਬ ਲਾ ਲਓ ਅਸਲੀਅਤ ਕੀ ਹੈ। ਔਰ ਕਦੇ congress ਪਾਰਟੀ ਤੁਸੀਂ ਸਮਝੋ ਬਦਲ ਜਾਵੇ, ਇਹ ਪਾਰਟੀ ਕਦੇ ਬਦਲ ਨਹੀਂ ਸਕਦੀ। ਵਾਰੇ ਸਾਧ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਨੇ। ਜਿਹੜੀ ਪਾਰਟੀ ਇੰਦਰਾ ਗਾਂਧੀ, ਗਾਂਧੀ ਪਰਿਵਾਰ ਜੇ ਸ਼੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਾ ਸਕਦੇ ਆ, ਜਿੱਥੇ ਰੋਜ਼ ਕਰੋੜਾਂ ਅਰਬਾਂ ਲੋਕ ਨਤਮਸਤਕ ਹੁੰਦੇ ਆ ਤੇ ਅਰਦਾਸ ਕੀ ਕਰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਸਰਬੱਤ ਦੇ ਭਲੇ ਦੀ ਮੰਗ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਹੋਵੇ, ਉਸ ਥਾਂ ਨੂੰ ਵੀ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਜੇ ਕਿਸੇ ਨੇ ਢਹਿ ਢੇਰੀ ਕੀਤਾ ਤੇ ਉਹ ਜ਼ਕਰੀਆ ਖਾਨ ਨੇ ਕੀਤਾ, ਅਹਿਮਦ ਸ਼ਾਹ ਅਬਦਾਲੀ ਨੇ ਕੀਤਾ। ਤੇ ਆਜ਼ਾਦੀ ਤੋਂ ਬਾਅਦ ਹਿੰਦੁਸਤਾਨ ਦਾ ਇੱਕੋ ਪ੍ਰਧਾਨ ਮੰਤਰੀ ਹੈ, ਇੱਕੋ ਪਰਿਵਾਰ ਹੈ, ਇੱਕੋ ਪਾਰਟੀ ਹੈ, ਗਾਂਧੀ ਪਰਿਵਾਰ ਤੇ congress ਪਾਰਟੀ ਨੇ, ਜਿਨ੍ਹਾਂ ਨੇ ਗੁਨਾਹ ਬੰਜਰ ਗੁਨਾਹ ਕੀਤਾ। ਤੇ ਮੇਰੇ ਵੀਰੋ, ਉਹਨਾਂ ਦੀ ਕਿਤੇ ਆਦਤਾਂ ਬਦਲ ਜਾਣੀਆਂ ਸਨ। ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਹੋਵੇ, ਉੱਥੇ ਗੁਟਕਾ ਸਾਹਿਬ ਹੱਥ 'ਚ ਫੜਿਆ। ਔਰ ਮੈਂ ਬੜੇ ਅਫਸੋਸ ਨਾਲ ਕਹਿਣਾ ਕਿ ਜਿਹੜੇ ਲੋਕ ਗੁਟਕਾ ਸਾਹਿਬ ਉਸ ਦਿਨ ਫੜਦੇ ਸਨ, ਮੈਨੂੰ ਲੱਗਦਾ ਇੱਥੇ ਵੱਡੀ ਗਿਣਤੀ 'ਚ ਨਿਤਨੇਮੀ ਲੋਕ ਆਏ ਆ। ਤੁਹਾਨੂੰ ਵੀ ਪਤਾ, ਗੁਟਕਾ ਸਾਹਿਬ ਹੱਥ 'ਚ ਫੜਨ ਤੋਂ ਪਹਿਲਾਂ ਬੰਦਾ ਆਪਦੇ ਬੂਟ ਲਾਉਂਦਾ, ਹੱਥ ਧੋਂਦਾ, ਪੈਰ ਧੋਂਦਾ ਤੇ ਫੇਰ ਬੜੇ ਸਤਿਕਾਰ ਨਾਲ ਗੁਟਕਾ ਸਾਹਿਬ ਨੂੰ ਨਤਮਸਤਕ ਹੁੰਦਾ, ਕਿਉਂਕਿ ਗੁਟਕਾ ਸਾਹਿਬ ਦਾ ਇੱਕ ਇੱਕ ਅੱਖਰ ਸਾਡਾ ਗੁਰੂ ਦਾ ਰੂਪ ਹੈ। ਤੇ ਮੇਰੇ ਵੀਰੋ, ਉਸ ਗੁਟਕਾ ਸਾਹਿਬ ਦੀ ਸਹੁੰ ਖਾ ਜਾਣੀ, ਫਿਰ ਇਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਸਹੁੰ ਖਾ ਜਾਣੀ ਔਰ ਫਿਰ ਲੋਕਾਂ ਨਾਲ ਠੱਗੀ ਮਾਰ ਜਾਣੀ। ਮੈਂ ਸਮਝਦਾ ਜਿਹੜਾ ਗੁਰੂ ਵਾਲੇ ਨਹੀਂ ਬਣੇ, ਉਸ congress ਨੇ ਪੰਜਾਬ ਦੇ ਲੋਕਾਂ ਦਾ ਕਿੱਥੋਂ ਬਣ ਜਾਣਾ।